ਭਗਵੰਤ ਮਾਨ ਨੇ ਸੰਯੁਕਤ ਮੋਰਚੇ ਦੀ ਤੋਹੀਨ ਕੀਤੀ ਹੈ ਕਿਸਾਨਾਂ ਦੀ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊ। ਹੁਣ ਉਹ ਖਹਿੜਾ ਛਡਵਾ ਰਿਹਾ, ਕਹਿੰਦਾ ਜੀ ਮੇਰੇ ਨਾਲ ਸੰਬੰਧਿਤ ਮੰਗਾਂ ਹੈ ਨਹੀਂ।
ਕੋਈ ਗੱਲ ਨਹੀਂ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਨਾ, ਉਦੋਂ ਤੁਸੀਂ ਹੱਥ ਬੰਨ੍ਹ ਕੇ ਆਉਂਦੇ ਹੋ। ਫਿਰ ਇਸ ਵਾਰ ਕੋਈ ਗੱਲ ਨਹੀਂ, ਪੁਲਿਸ ਨੂੰ ਨਾਲ ਤੰਤਰ ਨੂੰ ਲਾਇਓ ਡੰਡੇ ਲੈ ਕੇ, ਫਿਰ ਲੋਕ ਦੱਸਣਗੇ ਤੁਹਾਨੂੰ।
ਉੱਥੋਂ ਰੁੱਸ ਕੇ ਆਏ ਭੱਜ ਗਿਆ, ਜਿਵੇਂ ਬੰਟੇ ਖੇਡਦੇ ਜਵਾਕ ਨਹੀਂ ਲੜ ਕੇ ਭੱਜ ਜਾਂਦੇ ਹੁੰਦੇ, ਐਦਾਂ ਉੱਥੋਂ ਰੁੱਸ ਕੇ ਭੱਜ ਗਿਆ ਵੀ ਯਾਰ ਜੋ ਪਿਛਲੀਆਂ ਮੰਗਾਂ ਕਹਿੰਦਾ ਹੁਣ ਮੀਟਿੰਗ ਵਿੱਚ ਗੱਲਾਂ ਹੋਈਆਂ ਉਹ ਸਾਰੀਆਂ ਕੈਂਸਲ, ਮੀਟਿੰਗ ਵੀ ਕੈਂਸਲ, ਕਹਿੰਦਾ ਮੈਂ ਜਾਣਾ।
ਕਿ ਆਉਂਦੇ ਸਮੇਂ ਦੇ ਵਿੱਚ ਜਿਹੜੇ ਕਿਸਾਨ ਸਾਡੇ ਬੀਜੇਪੀ ਨੂੰ ਤਾਂ ਘੇਰਦੇ ਘੇਰਦੇ ਸੀ ਪਿੰਡਾਂ ਦੇ ਵਿੱਚ, ਹੁਣ ਆਮ ਆਦਮੀ ਪਾਰਟੀ ਵੀ ਤਿਆਰੀ ਕਰਕੇ ਆ।
ਇਕੱਲੇ ਕਿਸਾਨ ਦਾ ਪੁੱਤ ਨਹੀਂ ਹੈ ਹੁਣ ਉਹ, ਹੁਣ ਉਹ ਕਾਰਪੋਰੇਟ ਘਰਾਣਿਆਂ ਦਾ ਪੁੱਤ ਬਣ ਕੇ ਵਿਚਰ ਰਿਹਾ। ਜੋ ਕੰਮ ਕਰ ਰਿਹਾ ਨਾ ਕਾਰਪੋਰੇਟ ਘਰਾਣਿਆਂ ਲਈ ਕਰ ਰਿਹਾ, ਖਾਲੀ ਉਹਨਾਂ ਦਾ ਪੁੱਤ ਆ, ਕਿਸਾਨ ਦਾ ਕਿਤੋਂ ਲੱਗਦਾ ਨਹੀਂ ਵੀ ਕਿਸਾਨ ਦਾ ਪੁੱਤ ਵੀ। ਜਿੰਨਾ ਕਰਜ਼ਾ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ, ਕਿਸਾਨਾਂ ਦਾ ਪੂਰੇ ਪੰਜਾਬ ਦੇ ਕਿਸਾਨ ਮਜ਼ਦੂਰਾਂ ਦਾ ਸਿਰ ਤਾਂ ਉਹਨਾਂ ਕਰਜ਼ਾ ਹੈ ਹੀ ਨਹੀਂ, ਸਾਡੇ ਤਾਂ ਕਰਜ਼ਾ ਹੀ ਉਦੋਂ ਅੱਧਾ। ਜਿੰਨਾ ਉਹਨਾਂ ਨੂੰ ਬਿਨਾਂ ਧਰਨਿਆਂ ਤੋਂ, ਬਿਨਾਂ ਕਿਸੇ ਮੰਗਾਂ ਮੰਗਣ ਤੋਂ ਬਿਨਾਂ ਹੀ ਉਹਨਾਂ ਨੂੰ ਸਭ ਕੁਝ ਮਿਲਦਾ।
ਸਤਿ ਸ਼੍ਰੀ ਅਕਾਲ। ਪਿੰਡ Sangowal ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਨੇ ਵਿਧਾਇਕ Sangowal ਦਾ ਦਫ਼ਤਰ ਦਾ ਘਿਰਾਓ ਕੀਤਾ ਹੋਇਆ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਜਥੇਬੰਦੀਆਂ ਐਸਕੇਐਮ ਤੇ ਜੇਕੇਐਸ ਜਿਹੜੀ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਧਰਨਾ ਪ੍ਰਦਰਸ਼ਨ ਜਿਹੜਾ ਕੀ ਹੈ ਚੱਲਦਾ ਹੋਇਆ ਨਜ਼ਰ ਆ ਰਿਹਾ ਵਾ। ਮੰਗਾਂ ਜਿਹੜੀ ਕੀ ਹੈ, ਮੰਗਾਂ ਨੂੰ ਲੈ ਕੇ ਅੱਜ ਇੱਥੇ ਵਿਧਾਇਕਾਂ ਦੇ ਘਰਾਂ ਤੇ ਅਤੇ ਦਫ਼ਤਰਾਂ ਨੂੰ ਜਿਹੜਾ ਕੀ ਹੈ ਘਿਰਾਓ ਕੀਤਾ ਗਿਆ ਵਾ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ Sangowal ਇਲਾਕੇ ਦੀਆਂ ਨੇ। ਜੀਵਨ Sangowal ਦੇ ਦਫ਼ਤਰ ਦੇ ਵਿਧਾਇਕ Sangowal ਦਫ਼ਤਰ ਦੇ ਦਾ ਘਿਰਾਓ ਕੀਤਾ ਗਿਆ। ਤਸਵੀਰਾਂ ਨੇ, ਹੁਣ ਗੱਲਬਾਤ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੇ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਅਮਨਦੀਪ ਸਿੰਘ ਲਲਤੋਈ।
ਆ ਪੰਜਾਬ ਕਿਸਾਨ ਵੱਲੋਂ ਅੱਜ ਕਾਲ ਦਿੱਤੀ ਗਈ ਪੰਜਾਬ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ? ਤੇ ਸਾਰੇ ਪੰਜਾਬ ਦੇ ਕਵਰ ਹੋ ਰਹੇ?
ਹਾਂਜੀ, ਪੂਰੇ ਪੰਜਾਬ ਦੇ ਵਿੱਚ ਜਿੰਨੇ ਐਮਐਲਏ ਜਿਹੜੇ ਹਲਕੇ ਲੱਗਦੇ ਆ, ਤਕਰੀਬਨ ਸਾਰੇ ਐਮਐਲਏ ਕਵਰ ਕੀਤੇ ਆ। ਇਹਦੇ ਵਿੱਚ ਦੇਖੋ, ਜੋ ਭਗਵੰਤ ਮਾਨ ਨੇ ਸੰਯੁਕਤ ਮੋਰਚੇ ਦੀ ਤੋਹੀਨ ਕੀਤੀ ਹੈ ਕਿਸਾਨਾਂ ਦੀ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊ। ਹੁਣ ਉਹ ਖਹਿੜਾ ਛਡਵਾ ਰਿਹਾ, ਕਹਿੰਦਾ ਜੀ ਮੇਰੇ ਨਾਲ ਸੰਬੰਧਿਤ ਮੰਗਾਂ ਹੈ ਨਹੀਂ। ਅਸੀਂ ਕਹਿੰਦੇ ਤੇਰੇ ਨਾਲ ਸੰਬੰਧਿਤ ਮੰਗਾਂ ਨਹੀਂ ਹੈ ਤਾਂ ਫਿਰ ਜਿਹਦੇ ਨਾਲ ਸੰਬੰਧਿਤ ਸਾਨੂੰ ਉਹਦੇ ਕੋਲ ਜਾਣ ਦੇ। ਸਾਲ ਤੋਂ ਡੇਢ ਸਾਲ ਹੋ ਗਿਆ ਖਨੌਰੀ ਬੈਠੇ ਆ, ਸ਼ੰਭੂ ਬੈਠੇ ਆ, ਸਾਨੂੰ ਉੱਧਰ ਜਾ ਜਿਹਦੇ ਨਾਲ ਸੰਬੰਧਿਤ ਆ ਉਹਦੇ ਕੋਲ ਨਹੀਂ ਜਾਣ ਦਿੰਦਾ। ਹੁਣ ਚੰਡੀਗੜ੍ਹ ਜਾਣਾ ਸੀ, ਸਾਨੂੰ ਉੱਥੇ ਨਹੀਂ ਜਾਣ ਦਿੱਤਾ। ਵੀ ਜੇ ਤੇਰੇ ਨਾਲ ਸੰਬੰਧਿਤ ਮੰਗਾਂ ਹੈ ਨਹੀਂ ਤਾਂ ਫਿਰ ਸਾਨੂੰ ਉਹਨਾਂ ਨਾਲ ਜਾਣ ਦੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਆਪ ਉਹ ਗੱਲ ਨਹੀਂ ਕਰਦਾ। ਹੁਣ ਦੇਖੋ, ਛੱਬੀ ਝੋਨਾ ਪਿਛਲੀ ਵਾਰੀ ਬਿਜਾਇਆ ਸੀ, ਇਹਨਾਂ ਨੇ ਬਹੁਤ ਵੀਡੀਓ ਪਾਈਆਂ ਸੀ ਝੋਨਾ ਛੱਬੀ ਬੀਜੋ, ਤਕਰੀਬਨ ਸਾਰੇ ਕਿਸਾਨਾਂ ਨੇ ਇਹਦੀ ਗੱਲ ਵੀ ਮੰਨੀ, ਛੱਬੀ ਝੋਨਾ ਬੀਜਿਆ। ਪਰ ਜਦੋਂ ਵੇਚਣ ਦੀ ਵਾਰੀ ਆਈ ਤਾਂ ਸੌ ਗੱਟੂ ਦੇ ਮਗਰ ਦਸ ਦਸ ਗੱਟੂ ਦੇ ਕੇ, ਬੋਰੀਆਂ ਦੇ ਕੇ ਝੋਨਾ ਮੰਡੀ ਤੋਂ ਜ਼ਿਮੀਂਦਾਰ ਨੇ ਚੁਕਾਇਆ। ਉਹ ਲੁੱਟ ਦੇ ਬਾਰੇ ਕਿਸੇ ਨੇ ਕੋਈ ਜਾਣਕਾਰੀ ਨਹੀਂ ਰੱਖੀ, ਕਿਸੇ ਨੇ ਕਿਸੇ ਦੀ ਕੋਈ ਹੈਲਪ ਨਹੀਂ ਕੀਤੀ ਵੀ ਮੰਡੀ ਵਿੱਚ ਜਾ ਕੇ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਵੀ ਜਿਹੜੀ ਇੰਨੀ ਲੁੱਟ ਹੋ ਰਹੀ ਆ ਇਹ ਕਿਉਂ ਹੋ ਰਹੀ ਆ। ਜਦ ਕਿ ਪੰਜਾਬ ਦੇ ਵਿੱਚ ਜਿੰਨੀਆਂ ਮੰਡੀਆਂ ਨੇ, ਮੈਨੂੰ ਲੱਗਦਾ ਚਾਲੀ ਤੋਂ ਪੰਜਾਹ ਪਰਸੈਂਟ ਮੰਡੀਆਂ ਦੇ ਵਿੱਚ ਚੌਂਕੀਆਂ ਬਣੀਆਂ ਪੁਲਿਸ ਦੀਆਂ।
ਇਹਨਾਂ ਨੇ ਵੀ ਚੌਂਕੀ ਇੰਚਾਰਜ ਨੇ ਜਾਂ ਕਿਸੇ ਐਸਐਚਓ ਨੇ ਚੌਂਕੀ ਚੋਂ ਬਾਹਰ ਨਿਕਲ ਕੇ ਜ਼ਰੂਰੀ ਨਹੀਂ ਸਮਝਿਆ ਕਿ ਅਸੀਂ ਪੁੱਛੀਏ ਸਾਹਮਣੇ ਵੀ ਇੰਨੀ ਲੁੱਟ ਹੋ ਰਹੀ ਆ ਤਾਂ ਤੁਹਾਨੂੰ ਭਾਈ ਕੋਈ ਦਿੱਕਤ ਤਾਂ ਨਹੀਂ ਆ ਰਹੀ, ਕਿਉਂ ਹੋ ਰਹੀ ਆ। ਕਿਸੇ ਨੇ ਕਿਸਾਨਾਂ ਦੀ ਪੂਰੀ ਲੁੱਟ ਕੀਤੀ ਆ। ਹੁਣ ਇਹ ਕਹਿ ਰਿਹਾ ਕਿ ਮੰਗਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਪੱਲਾ ਝਾੜ ਰਿਹਾ। ਇੱਕ ਇਹਨੇ ਬੜਾ ਹਾਸੋਹੀਣਾ ਬਿਆਨ ਦਿੱਤਾ ਸੀ, ਕਹਿੰਦਾ ਵੀ ਕਿਸਾਨ ਤਾਂ ਜਿੱਥੇ ਜੀ ਕਰਦਾ ਧਰਨਾ ਲਾ ਕੇ ਬਹਿ ਜਾਂਦੇ ਆ।
ਕਿਹਨੇ ਕਿਹਾ ਸੀ?
ਭਗਵੰਤ ਮਾਨ ਨੇ ਜੀ।
ਅੱਛਾ ਜੀ।
ਕਹਿੰਦਾ ਧਰਨਾ ਲਾ ਕੇ ਬਹਿ ਜਾਂਦੇ ਆ। ਹੁਣ ਕਹਿੰਦਾ ਇਹ ਏਜੰਟਾਂ ਕੋਲੇ ਐਮੀਗ੍ਰੇਸ਼ਨ ਦੇ ਮੂਹਰੇ ਵੀ ਧਰਨਾ ਲਾਉਣ ਲੱਗ ਬਹਿ ਕੇ ਲਾ ਲੈਂਦੇ ਉੱਥੇ। ਮੈਂ ਇੱਕ ਦੱਸਦਾ, ਇੱਕ ਨਾ ਆਪਣੇ ਕੈਪਸ ਮਾਰਕੀਟ ਦਾ ਇੱਕ ਏਜੰਟ ਆ, ਉਹ ਝਾੜੂ ਵਾਲਿਆਂ ਦਾ ਜ਼ਿਲ੍ਹਾ ਯੂਥ ਦਾ ਪ੍ਰਧਾਨ ਆ। ਉਹ ਉਹਨੇ ਠੱਗੀ ਲਾਈ ਸੀਗੀ ਤੇ ਸਾਢੇ ਅਠਾਰਾਂ ਲੱਖ ਰੁਪਏ ਦੀ। ਕੁੜੀ ਨੂੰ, ਮੋਮ ਕਲਾਂ ਦੀ ਕੁੜੀ ਸੀ, ਉਹਨੂੰ ਇੰਗਲੈਂਡ ਦਾ ਕਹਿ ਕੇ ਫਿਨਲੈਂਡ ਭੇਜਤਾ। ਦੇਖੋ ਕਿੰਨੀ ਵੱਡੀ ਠੱਗੀ ਮਾਰੀ ਆ, ਕਿਹਾ ਇੰਗਲੈਂਡ ਭੇਜਣ ਦਾ, ਭੇਜਤਾ ਫਿਨਲੈਂਡ। ਉਹ ਤੋਂ ਸਾਢੇ ਅਠਾਰਾਂ ਲੱਖ ਰੁਪਈਆ, ਤਿੰਨ ਦਿਨ ਅਸੀਂ ਉਹਦੀਆਂ ਗੱਡੀਆਂ ਉੱਥੇ ਰੋਕੀ ਰੱਖੀਆਂ, ਸਾਢੇ ਅਠਾਰਾਂ ਲੱਖ ਰੁਪਈਆ ਵਾਪਸ ਕਰਾਇਆ। ਅਸੀਂ ਕਹਿੰਦੇ ਵੀ ਸਾਨੂੰ ਜਾਣ ਦੀ ਲੋੜ ਹੀ ਨਾ ਪਵੇ, ਸਾਡਾ ਤਾਂ ਇਹ ਕੰਮ ਹੀ ਹੈ ਨਹੀਂ। ਏਜੰਟਾਂ ਮੂਹਰੇ ਧਰਨੇ ਲਾਉਣਾ ਸਾਡਾ ਕੰਮ ਨਹੀਂ। ਜੇ ਪ੍ਰਸ਼ਾਸਨ ਜਾਂ ਇਹ ਸਰਕਾਰ ਆਪਦੇ ਕੰਮ ਕਰੇ, ਉਹਦੇ ਪੈਸੇ ਦਬਾਉਂਦੀ ਇਹਨਾਂ ਦਾ, ਯਾਰ ਕਿ ਝਾੜੂ ਵਾਲਾ ਦਾ ਜ਼ਿਲ੍ਹਾ ਯੂਥ ਦਾ ਪ੍ਰਧਾਨ ਸੀ ਉਹ, ਕਿਉਂ ਨਹੀਂ ਦਵਾਏ ਇਹਨਾਂ ਨੇ ਪੈਸੇ? ਸਾਨੂੰ ਜਾਣ ਦੀ ਲੋੜ ਕਿਉਂ ਪਈ? ਸਾਨੂੰ ਲੋੜ ਤਾਂ ਪੈਂਦੀ ਹੈ ਜਦੋਂ ਇਹ ਕੁਝ ਨਹੀਂ ਕਰਦੇ, ਪਰ ਲੋਕਾਂ ਦੀ ਆਵਾਜ਼ ਚੱਕਣ ਲਈ ਸਾਨੂੰ ਉੱਥੇ ਜਾਣਾ ਪੈਂਦਾ, ਸਾਨੂੰ ਖੜਨਾ ਪੈਂਦਾ ਲੋਕਾਂ ਨਾਲ।
ਅ, ਸਰ, ਭਗਵੰਤ ਮਾਨ ਦਾ ਬਿਆਨ ਵੀ ਆਇਆ ਸੀਗਾ ਕਿ ਅ, ਮੈਂ ਇੱਕ ਕਿਸਾਨ ਦਾ ਪੁ- ਪੁੱਤ ਹਾਂ, ਮੈਨੂੰ ਵੀ ਮੈਨੂੰ ਵੀ ਦੁੱਖ ਹੈਗਾ, ਮੈਂ ਵੀ ਇਸ ਦੁੱਖ ਸਮਝਦਾ ਵਾਂ, ਪਰ ਕਿਸ ਤਰ੍ਹਾਂ ਦੇਖਦੇ ਹੋ ਇਹ ਬਿਆਨ ਨੂੰ?
ਦੇਖੋ ਜੀ, ਉਹ ਤਾਂ ਕਹਿਣ ਦੀਆਂ ਗੱਲਾਂ ਨੇ, ਮੈਂ ਤਾਂ ਦੇਖਿਆ ਨਹੀਂ ਵੀ ਉਹ ਕਦੇ ਖੇਤੀ ਕਰਦਾ ਹੋਵੇ। ਪਹਿਲਾਂ ਛੋਟੇ ਹੁੰਦੇ ਤੂੰ ਆਪਣੇ ਆ ਸਟੇਜਾਂ ਕਰਦਾ ਰਿਹਾ, ਉਸ ਤੋਂ ਬਾਅਦ ਇੱਧਰਲੇ ਪਾਸੇ ਹੁਣ ਆ ਇੱਧਰ ਆ ਗਿਆ, ਸਰਕਾਰ 'ਚ ਆ ਗਿਆ, ਕਦੇ ਦੇਖਿਆ ਤਾਂ ਨਹੀਂ ਵੀ ਖੇਤੀ ਕਰਦਾ ਹੋਵੇ। ਕਹਿਣ ਤੇ ਕਰਨ 'ਚ ਬਹੁਤ ਫਰਕ ਹੁੰਦਾ। ਇੱਕ ਤਾਂ ਹੁੰਦਾ ਨਾ ਜ਼ਿਮੀਂਦਾਰ ਜਾਂ ਮਜ਼ਦੂਰ ਜਿਹੜੇ ਜਾ ਕੇ ਖੱਤੇ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿਵੇਂ ਹੋਣਾ। ਇੱਕ ਆਪਾਂ ਬਹਿ ਕੇ ਬਿਆਨ ਹੀ ਕਰ ਦੇਣਾ ਮੈਂ ਵੀ ਕਿਸਾਨ ਦਾ ਪੁੱਤ ਹਾਂ, ਇਕੱਲੇ ਕਿਸਾਨ ਦਾ ਪੁੱਤ ਨਹੀਂ ਹੈ। ਹੁਣ ਉਹ ਹੁਣ ਉਹ ਕਾਰਪੋਰੇਟ ਘਰਾਣੇ ਦਾ ਪੁੱਤ ਬਣ ਕੇ ਵਿਚਰ ਰਿਹਾ, ਜੋ ਕੰਮ ਕਰ ਰਿਹਾ ਨਾ ਕਾਰਪੋਰੇਟ ਘਰਾਣਿਆਂ ਲਈ ਕਰ ਰਿਹਾ, ਖਾਲੀ ਉਹਨਾਂ ਦਾ ਪੁੱਤ ਆ, ਕਿਸਾਨ ਦਾ ਕਿਤੋਂ ਲੱਗਦਾ ਨਹੀਂ ਵੀ ਕਿਸਾਨ ਦਾ ਪੁੱਤ ਵੀ ਆ।
ਅੱਜ ਤੁਸੀਂ ਕਿਹਦੇ ਘਰ ਦਾ ਘਿਰਾਓ ਕੀਤਾ ਜੀ?
ਅਸੀਂ ਜੀਵਨ ਸਿੰਘ Sangowal ਦੇ ਇੱਥੇ ਆਪਣੇ ਐਮਐਲਏ ਦੇ ਦਫ਼ਤਰ ਦਾ ਘਿਰਾਓ ਕੀਤਾ। ਸੰਯੁਕਤ ਮੋਰਚੇ ਦੀ ਕਾਰ ਤੇ ਸਾਰੀਆਂ ਜਥੇਬੰਦੀਆਂ ਆਈਆਂ ਹੋਈਆਂ।
ਕੋਈ ਗੱਲ ਕੋਈ ਗੱਲਬਾਤ ਹੋਈ ਵਿਧਾਇਕ ਸਾਹਿਬ?
ਨਹੀਂ, ਵਿਧਾਇਕ ਅਜੇ ਤੱਕ ਆਏ ਨਹੀਂ ਬਾਹਰ ਹੀ।
ਅੱਛਾ।
ਇਹਨਾਂ ਨੇ ਜੇ ਜ਼ਰੂਰੀ ਨਹੀਂ ਸਮਝਦੇ, ਇਹਨਾਂ ਨੂੰ ਅਸਲ ਵਿੱਚ ਨਾ ਨਵੇਂ ਬੰਦੇ ਸੀ ਨਾ, ਉਹ ਤਜਰਬਾ ਹੀ ਨਹੀਂ ਸੀ, ਪਤਾ ਹੀ ਨਹੀਂ ਸੀਗਾ ਵੀ ਰਾਜਨੀਤੀ ਕਿਵੇਂ ਹੁੰਦੀ ਆ। ਨਵੇਂ ਬੰਦੇ ਹੀ ਸਾਰੇ ਚੱਕ ਕੇ ਐਮਐਲਏ ਬਣਾਤੇ, ਮੰਤਰੀ ਬਣਾਤੇ, ਉਹਦੇ ਕਰਕੇ ਸਾਨੂੰ ਇਸ ਚੀਜ਼ ਦਾ ਖਮਿਆਜਾ ਜਿਹੜਾ ਹੈਗਾ ਉਹ ਭੁਗਤਣਾ ਪੈ ਰਿਹਾ ਹੁਣ।
ਸਰ, ਮੀਟਿੰਗਾਂ ਵੀ ਕਾਫੀਆਂ ਹੋਈਆਂ, ਕਾਫੀ ਧਰਨੇ ਲੱਗੇ ਕਾਰਪੋਰੇਟਰਾਂ ਘਰ ਘਰਾਂ ਦੇ ਬਾਹਰ, ਤੇ ਕੀ ਮਿਲਿਆ ਕਿਸਾਨ ਨੂੰ ਇਸ ਵਕਤ?
ਨਹੀਂ, ਮੀਟਿੰਗਾਂ ਵੀ ਜਿਹੜੀਆਂ ਚੱਲਦੀਆਂ, ਦੇਖੋ ਹੁਣ ਭਗਵੰਤ ਮਾਨ ਨਾਲ ਮੀਟਿੰਗ ਚੱਲਦੀ ਸੀ, ਉਹ ਉੱਥੋਂ ਰੁੱਸ ਕੇ ਆਏ, ਭੱਜ ਗਿਆ, ਜਿਵੇਂ ਬੰਟੇ ਖੇਡਦੇ ਜਵਾਕ ਨਹੀਂ ਲੜ ਕੇ ਭੱਜ ਜਾਂਦੇ ਹੁੰਦੇ, ਐਦਾਂ ਉਹ ਉੱਥੋਂ ਰੁੱਸ ਕੇ ਭੱਜ ਗਿਆ ਵੀ ਯਾਰ ਜੋ ਪਿਛਲੀਆਂ ਮੰਗਾਂ ਕਹਿੰਦਾ ਹੁਣ ਮੀਟਿੰਗ ਵਿੱਚ ਗੱਲਾਂ ਹੋਈਆਂ ਉਹ ਸਾਰੀਆਂ ਕੈਂਸਲ, ਮੀਟਿੰਗ ਵੀ ਕੈਂਸਲ, ਕਹਿੰਦਾ ਮੈਂ ਜਾਣਾ। ਇਹ ਕੋਈ ਇੱਕ ਮੁੱਖ ਮੰਤਰੀ ਸਟੇਟ ਦਾ ਇੱਕ ਕਹਿ ਲਈਏ ਵੀ ਹੈਗਾ, ਉਹਦੇ ਲਈ ਇਸ ਤਰ੍ਹਾਂ ਦਾ ਵਤੀਰਾ ਕਰਨਾ ਬੜਾ ਸ਼ਰਮਨਾਕ ਆ, ਇਹ ਕੋਈ ਬਾਹਲਾ ਵਧੀਆ ਨਹੀਂ ਹੈ। ਸਾਨੂੰ ਤਾਂ ਅਸੀਂ ਤਾਂ ਕਹਿੰਦੇ ਮੀਟਿੰਗ ਕਰੇ, ਸਾਡੇ ਜੋ ਮੰਗਾਂ ਹੈਗੀਆਂ ਦਵੇ।
ਸਰ, ਕੇਂਦਰ
ਧਰਨਾ ਜਿਹੜੀ ਅੱਜ ਦੀ ਕਾਲ ਸੀਗੀ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦੀ ਕਾਲ ਸੀ ਅੱਜ।
ਸਰ, ਕੇਂਦਰ ਸਰਕਾਰ ਦੇ ਅ, ਸ- ਅ, ਦਿੱਲੀ ਰਾਜਧਾਨੀ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ, ਹੁਣ ਚੰਡੀਗੜ੍ਹ ਰਾਜਧਾਨੀ ਤੱਕ ਨਹੀਂ ਜਾ ਰਿਹਾ। ਕਿੱਥੇ ਤੱਕ ਦੇਖਦੇ ਹੋ, ਕਿੱਥੇ ਤੱਕ ਕਿਸਾਨ ਖੜੇ ਨੇ ਪੰਜਾਬ 'ਚ?
ਅਸੀਂ ਉਹੀ ਕਹਿ ਰਹੇ ਹੁੰਦੇ ਕਿ ਭਗਵੰਤ ਮਾਨ ਕਹਿ ਰਿਹਾ ਮੇਰੇ ਨਾਲ ਸੰਬੰਧਿਤ ਮੰਗਾਂ ਹੈ ਨਹੀਂ। ਅਸੀਂ ਕਹਿੰਦੇ ਵੀ ਜਿਹਦੇ ਨਾਲ ਸੰਬੰਧਿਤ ਸਾਨੂੰ ਉਹਦੇ ਨਾਲ ਗੱਲ ਕਰ ਲੈਣ ਦੇ। ਉਹਦੇ ਨਾਲ ਗੱਲ ਕਰਨ ਜਾਂਦੇ ਹਾਂ ਤਾਂ ਉੱਥੇ ਨਹੀਂ ਜਾਣ ਦੇ ਰਿਹਾ। ਹੁਣ ਚੰਡੀਗੜ੍ਹ ਜਾ ਰਹੇ ਸੀ, ਭਗਵੰਤ ਮਾਨ ਕਹਿੰਦਾ ਮੇਰੇ ਨਾਲ ਸੰਬੰਧ ਨਹੀਂ, ਉਹਨਾਂ ਨਾਲ ਸੰਬੰਧਿਤ ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ ਜਾ ਕੇ ਉੱਥੇ, ਉਹ ਵੀ ਨਹੀਂ ਜਾਣ ਦੇ ਰਿਹਾ। ਦਿੱਲੀ ਜਾਣਾ ਕਿਸਾਨ ਸ਼ੰਭੂ ਤੇ ਖਨੌਰੀ ਬੈਠਿਆ ਡੇ- ਸਾਲ ਡੇ- ਡੇਢ ਸਾਲ ਹੋ ਗਿਆ ਬੈਠਿਆਂ ਨੂੰ, ਉਹ ਸਾਨੂੰ ਉਹ ਤੋਂ ਬਾਰਡਰ ਨਹੀਂ ਟੱਪਣ ਦੇ ਰਹੇ। ਇਹ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਮੈਂ ਕਿਸੇ ਕ- ਸਰਕਾਰ ਦਾ ਹਮਾਇਤੀ ਨਹੀਂ ਹੈ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਦਿੱਲੀ ਅੰਦੋਲਨ ਸ਼ੁਰੂ ਹੋਇਆ, ਉਦੋਂ ਕੈਪਟਨ ਦੀ ਸਰਕਾਰ ਸੀ। ਕੈਪਟਨ ਨੇ ਉਦੋਂ ਮੋਦੀ ਨੂੰ ਸਾਫ਼ ਜਵਾਬ ਦਿੱਤਾ ਸੀਗਾ ਕਿ ਮੇਰੇ ਦੇਸ਼ ਦੇ ਕਿਸਾਨ ਨੇ, ਇਹ ਤੇਰੇ ਕੋਲ ਗੱਲ ਕਰਨ ਆਉਂਦੇ, ਇਹਨਾਂ ਨਾਲ ਗੱਲ ਕਰ, ਮੈਂ ਇਹਨਾਂ ਨੂੰ ਰੋਕਣਾ ਨਹੀਂ ਹੈ। ਕੈਪਟਨ ਸਰਕਾਰ ਨੇ ਇੱਕ ਵੀ ਕਿਸਾਨ ਨੂੰ ਪੰਜਾਬ ਦੇ ਵਿੱਚ ਨਹੀਂ ਰੋਕਿਆ ਕਿਸੇ ਜਥੇਬੰਦੀ ਨੂੰ, ਸਾਰੇ ਦਿੱਲੀ ਉੱਪਰ ਦੇ ਕੀਤੇ ਆ। ਪਰ ਇਹ ਹੁਣ ਜਿਹੜਾ ਪ- ਭਗਵੰਤ ਮਾਨ ਆ, ਇਹ ਮੋਦੀ ਦੇ ਬ- ਨਾਲ ਹੀ ਘਿਓ ਖਿਚੜੀ ਹੋਇਆ ਵੇ ਆ। ਪਹਿਲਾਂ ਹੀ ਪਤਾ ਹੀ ਮੋਦੀ ਦੀ ਭਾਜਪਾ ਦੀ ਬੀ ਟੀਮ ਹੀ ਆ ਇਹ, ਤੇ ਉਹ ਆਪਦੇ ਮੋਦੀ ਵਾਲਾ ਜੋ ਕਹਿੰਦੇ ਆ ਉਹੀ ਕੰਮ ਇਹ ਕਰਨ ਲੱਗਿਆ ਹੋਇਆ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਰਾਜਧਾਨੀ ਦੇ- ਅ, ਰਾਜਧਾਨੀ ਚੰਡੀਗੜ੍ਹ ਦੇ ਵਿੱਚ ਕਾਫੀ ਜ਼ਿਆਦਾ ਡਿਟੇਨ ਕੀਤਾ ਗਿਆ ਕਿਸਾਨਾਂ ਨੂੰ, ਆਪਣੀ ਹਿਰਾਸਤ ਦੇ ਵਿੱਚ ਲਿੱਤਾ ਗਿਆ, ਇਹ ਕਿੱਥੇ ਦਾ ਇਨਸਾਫ ਹੈ ਕਿਸਾਨਾਂ ਦੇ ਨਾਲ?
ਕਿਸਾਨਾਂ ਨੂੰ ਡਿਟੇਨ ਤਾਂ ਹੀ ਸਾਰੇ ਕੀਤਾ ਗਿਆ ਇੱਥੇ ਆਪਣੇ ਇੱਧਰ ਪ- ਪ- ਚ- ਇਕੱਲੇ ਚੰਡੀਗੜ੍ਹ ਨਹੀਂ। ਰਾਤ ਨੂੰ ਸਾਢੇ ਕੁ ਬਾਰਾਂ ਇੱਕ ਵਜੇ ਤੋਂ ਸ਼ੁਰੂ ਕਰਤੀ ਸੀ ਇਹਨਾਂ ਨੇ ਆਪਣੇ ਘਰਾਂ ਛਾਪੇਮਾਰੀ ਕਰਨੀ। ਸਾਡੇ ਪ੍ਰਧਾਨ ਜੀ ਖੜਿਆ ਜ- ਜਗਰੂਪ ਸਿੰਘ, ਇਹਨਾਂ ਦੇ ਘਰੇ ਰਾਤ ਨੂੰ ਇੱਕ ਵਜੇ ਆ ਗਏ ਸੀ ਤੇ ਆਏ ਵੀ ਮਤਲਬ ਚਾਰ ਪੰਜ ਗੱਡੀਆਂ ਪ੍ਰਸ਼ਾਸਨ ਦੀਆਂ ਆ ਗਈਆਂ, ਗੇਟ ਆਏ ਭੰਦੇ ਜਿਵੇਂ ਇਹ ਬਹੁਤ ਵੱਡਾ ਕ੍ਰਿਮੀਨਲ ਕੋਈ ਹੋਵੇ, ਵੀ ਪਤਾ ਨਹੀਂ ਇਹਨੇ ਕਿੱਡਾ ਕ੍ਰਾਈਮ ਕਰਤਾ। ਮੈਨੂੰ ਇਹਨਾਂ ਦੇ ਗਵਾਂਢੋਂ ਫੋਨ ਆਇਆ ਪ੍ਰਧਾਨ ਦੇ, ਕਹਿੰਦਾ ਵੀ ਅ, ਬਾਈ ਜੀ ਇੱਕ ਨਾ ਆਇਆ ਬਈ ਪ੍ਰਧਾਨ ਦੇ ਘਰੇ ਪ੍ਰਸ਼ਾਸਨ ਬਹੁਤ ਆਇਆ, ਪੁਲਿਸ ਦਾ, ਵੀ ਕੀ ਚੱਕਰ ਪੈ ਗਿਆ। ਤਾਂ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਚੰਡੀਗੜ੍ਹ ਜਾਣਾ ਉਹਦੇ ਕਰਕੇ ਆਏ ਹੋਣੇ ਆ, ਹੋਰ ਕੋਈ ਗੱਲ ਨਹੀਂ ਹੈ।
ਸਰ, ਇਹ ਕ- ਜਿਹੜੇ ਇੰਡਸਟਰੀ ਏਰੀਆ ਨੇ, ਉਹਨਾਂ ਦੀ ਮੀਟਿੰਗ ਬੈਠੀ ਸੀ ਪਿਛਲੀ ਵਾਰੀ, ਉਹ ਉਹਨਾਂ ਦੇ ਵੱਲੋਂ ਕਿਸੇ ਕਿਸਾਨ ਵੱਲੋਂ ਬਿਆਨ ਵੀ ਦਿੱਤਾ ਗਿਆ ਕਿ ਉਹਨਾਂ ਨੂੰ ਕੋਈ ਸੰਘਰਸ਼ ਨਹੀਂ ਕਰਨਾ ਪਿਆ, ਕੁਝ ਨਹੀਂ ਕਰਨਾ ਪਿਆ, ਉਹਨਾਂ ਦੀ ਸਾਰੀ ਮੰਗਾਂ ਜਿਹੜੀਆਂ ਮੰਨ ਲਿੱਤੀਆਂ ਗਈਆਂ। ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ ਨੂੰ?
ਦੇਖੋ, ਕਾਰਪੋਰੇਟ ਘਰਾਣਿਆਂ ਦੀਆਂ ਮੰਗਾਂ ਵੈਸੇ ਹੀ ਸਾਰੀਆਂ ਉਹਨਾਂ ਦੀਆਂ ਮੰਗੇ ਮੰਗੀਆਂ ਮੰਨੀਆਂ ਜਾਂਦੀਆਂ। ਜਿੰਨਾ ਕਰਜ਼ਾ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ, ਕਿਸਾਨਾਂ ਦਾ, ਪੂਰੇ ਪੰਜਾਬ ਦੇ ਕਿਸਾਨ ਮਜ਼ਦੂਰਾਂ ਦਾ ਸਿਰ ਤਾਂ ਉਹਨਾਂ ਕਰਜ਼ਾ ਹੈ ਹੀ ਨਹੀਂ। ਸਾਡੇ ਸਿਰ ਤਾਂ ਕਰਜ਼ਾ ਹੀ ਉਦੋਂ ਅੱਧਾ ਜਿੰਨਾ ਉਹਨਾਂ ਨੂੰ ਬਿਨਾਂ ਧਰਨਿਆਂ ਤੋਂ, ਬਿਨਾਂ ਕਿਸੇ ਬ- ਮੰਗਾਂ ਮ- ਮੰਗਣ ਤੋਂ ਬਿਨਾਂ ਹੀ ਉਹਨਾਂ ਨੂੰ ਸਭ ਕੁਝ ਮਿਲਦਾ।
ਸਰ, ਕਿਹਾ ਜਾ ਰਿਹਾ ਕਿ ਵਪਾਰ ਵੀ ਕਾਫੀ ਡਾਊਨ ਜਾ ਰਿਹਾ ਜਾ ਰਿਹਾ ਕਿਸਾਨਾਂ ਦੇ ਧਰਨੇ ਦੇ ਕਾਰਨ।
ਨਹੀਂ, ਧਰਨੇ ਦੇਖੋ ਜੀ, ਹੁਣ ਅ, ਕਿਸਾਨਾਂ ਨੇ ਕਿਸੇ ਪਾਸੇ ਕੋਈ ਸੜਕ ਨਹੀਂ ਰੋਕੀ ਹੋਈ। ਜਦੋਂ ਆਪਾਂ ਤੁਸੀਂ ਖਨੌਰੀ ਵੀ ਜਾਂਦੇ ਹੋ ਜਾਂ ਤੁਸੀਂ ਆਪਣੇ ਸ਼ੰਭੂ ਜਾਂਦੇ ਹੋ, ਤੁਸੀਂ ਦੇਖੋ ਕਿਸਾਨ ਸਾਈਡ ਸਾਈਡ ਤੇ ਬੈਠੇ ਆ, ਪਰ ਜਿਹੜੀਆਂ ਸੜਕਾਂ ਬੰਦ ਹੋਈਆਂ ਨੇ ਤਾਂ ਉਸ ਪ੍ਰਸ਼ਾਸਨ ਨੇ ਕੀਤੀਆਂ, ਸਰਕਾਰ ਨੇ ਕੀਤੀਆਂ। ਕਿਸੇ ਕਿਸਾਨ ਨੇ ਕੋਈ ਧਰਨਾ ਨਹੀਂ ਰੋਕਿਆ, ਕੋਈ ਸੜਕ ਨਹੀਂ ਬੰਦ ਕੀਤੀ ਵੀ।
ਤੇ ਹੁਣ ਸਰ, ਅ, ਕਿਹੜੀ ਜਥੇਬੰਦੀ ਹੈ ਤੁਹਾਡੀ ਤੇ ਕਿੰਨੀਆਂ ਹੋਰ ਜਥੇਬੰਦੀਆਂ ਜਿਹੜੀਆਂ ਧਰਨਾ ਲਾਇਆ ਵੀ ਤੱਕ ਹੈ?
ਇਹ ਆਪਣੀਆਂ ਛੱਤੀ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਛੱਤੀ ਦੀਆਂ ਛੱਤੀ ਜਥੇਬੰਦੀਆਂ ਨੇ ਸਾਰੀਆਂ, ਪੂ- ਪੂਰੇ ਪੰਜਾਬ ਦੇ ਜਿੰਨੇ ਐਮਐਲਏ ਉਹਨਾਂ ਦਾ ਘਿਰਾਓ ਕੀਤਾ ਪਿਆ। ਸਾਰੀ ਅ, ਸੰਯੁਕਤ ਮੋਰਚੇ ਦੀ ਕਾਲ ਆਈ, ਸਾਰੀਆਂ ਜਥੇਬੰਦੀਆਂ ਆਈਆਂ ਹੋਈਆਂ।
ਤੇ ਸਰ, ਅ, ਅੱਜ ਕੋਈ ਹੱਲ ਨਿਕਲ ਪਾਏਗਾ? ਕੀ ਲੱਗਦਾ, ਕੋਈ ਆਸ ਹੈ ਕੋਈ?
ਹੱਲ ਆਸ ਤਾਂ ਜੀ ਦੇਖੋ ਸਰਕਾਰਾਂ ਤੋਂ ਅਸੀਂ ਤਾਂ ਅਕਸਰ ਕਹਿੰਦੇ ਨੇ ਪੰਜਾਬ ਨੂੰ ਤਾਂ ਜੋ ਕੁਝ ਵੀ ਮਿਲਿਆ ਇਹਨਾਂ ਨੇ, ਕਿਸੇ ਸਰਕਾਰ ਨੇ, ਕਿਸੇ ਕੋਈ ਵੀ ਸਰਕਾਰ ਹੋਵੇ, ਅਕਾਲੀ ਜਾਂ ਕਾਂਗਰਸੀ ਹੈ ਚਾਹੇ ਇਹ ਆ, ਤੇ ਇਹਨਾਂ ਨੇ ਕਿਸੇ ਨੇ ਕੁਝ ਨਹੀਂ ਦਿੱਤਾ। ਸਾਨੂੰ ਤਾਂ ਧਰਨੇ ਲਾ ਕੇ, ਮੁਜ਼ਾਹਰੇ ਕਰਕੇ ਜੋ ਕੁਝ ਵੀ ਮਿਲਦਾ ਇਹਦੇ ਕਰਕੇ ਹੀ ਮਿਲਦਾ।
ਠੀਕ।
ਰੂਪ ਸਿੰਘ ਹਸਨਪੁਰ ਜੀ, ਭਾਰਤੀ ਕਿਸਾਨ ਦੇ ਤੁਹਾਡੇ ਕੋਲ ਜੀ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਧਨੇਰ।
ਕਿਹੜੀ ਜਥੇਬੰਦੀ ਦੇ ਤੇ ਇਸ ਵਕਤ ਕਿੱਥੇ ਮੌਜੂਦ ਹਾਂ ਅਸੀਂ?
ਆਪਾਂ Sangowal ਪਿੰਡ ਦੇ ਵਿੱਚ ਐਮਐਲਏ ਜੀਵਨ ਸਿੰਘ Sangowal ਦਾ ਘਿਰਾਓ ਕਰਨ ਆਏ ਆ।
ਹਾਂਜੀ ਜੀ,
ਤੇ ਇਹ ਜਿਹੜਾ ਘਿਰਾਓ ਆ, ਅੱਜ ਅਸੀਂ ਇਹਨਾਂ ਨੂੰ ਸਾਫ਼ ਸਿੱਧੇ ਰੂਪ ਦੇ ਵਿੱਚ ਦੱਸਤਾ, ਜਿਵੇਂ ਸੀਐਮ ਨੇ ਪਹਿਲਾਂ ਕਿਹਾ ਸੀਗਾ ਕਿਸਾਨਾਂ ਨੂੰ ਨਾ ਕਿ ਤੁਸੀਂ ਜੋ ਕਰਨਾ ਕਰ ਲਓ, ਵੀ ਜਿਹੜੀਆਂ ਤੁਹਾਡੀਆਂ ਮੰਗੀਆਂ ਮੰਨੀਆਂ ਵੀਆਂ ਮੰਗਾਂ ਨੇ ਉਹ ਵੀ ਨਹੀਂ ਮੈਂ ਮੰਨਣੀਆਂ।
ਬੜੀ ਵੱਡੀ ਗੱਲ।
ਦੇਖੋ, ਇਹ ਸਿੱਧੀ ਤੇ ਸਿੱਧੀ ਇੱਕ ਧਮਕੀ ਕਿਸਾਨਾਂ ਨੂੰ। ਮੰਗਾਂ ਤਾਂ ਕੀ ਮੰਨਣੀਆਂ ਸੀਗੀਆਂ, ਇਸ ਤਰ੍ਹਾਂ ਦਾ ਵਤੀਰਾ ਉਹ ਵੀ ਆਪਣੇ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਕਰਨਾ ਪਹਿਲੀ ਵਾਰ ਮੁੱਖ ਮੰਤਰੀ ਦੇ ਵੱਲੋਂ ਹੋਇਆ। ਕੋਈ ਗੱਲ ਨਹੀਂ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਨਾ, ਉਦੋਂ ਤੁਸੀਂ ਹੱਥ ਬੰਨ੍ਹ ਕੇ ਆਉਂਦੇ ਹੋ। ਫਿਰ ਇਸ ਵਾਰ ਕੋਈ ਗੱਲ ਨਹੀਂ, ਪੁਲਿਸ ਨੂੰ ਨਾਲ ਤੰਤਰ ਨੂੰ ਲਾਇਓ ਡੰਡੇ ਲੈ ਕੇ, ਫਿਰ ਲੋਕ ਦੱਸਣਗੇ ਤੁਹਾਨੂੰ। ਹੁਣ ਤੁਹਾਡਾ ਸਮਾਂ ਇਹ ਡੇਢ ਸਾਲ ਹੀ ਆ, ਡੇਢ ਸਾਲ ਦੇ ਵਿੱਚ ਜੋ ਤੁਹਾਡੇ ਕੋਲ ਕਿਸਾਨਾਂ ਨੇ ਉਮੀਦ ਕੀਤੀ ਕਿ ਸ਼ਾਇਦ ਸਾਡੀਆਂ ਮੰਗਾਂ ਮੰਨਣਗੇ, ਇਸ ਲਈ ਚੰਡੀਗੜ੍ਹ ਧਰਨੇ ਦਾ ਐਲਾਨ ਕੀਤਾ, ਪਰ ਇਹ ਉਮੀਦ ਨਹੀਂ ਕੀਤੀ ਕਿ ਸਾਡਾ ਸੀਐਮ ਹੋਵੇ ਯਾਰ, ਜਿਹਨੂੰ ਲੋਕਾਂ ਨੇ ਇੱਕ ਵੱਖਰੇ ਰੂਪ ਦੇ ਵਿੱਚ ਉਮੀਦ ਕੀਤੀ ਹੋਵੇ, ਉਹਦਾ ਇਹੋ ਜਿਹਾ ਵਤੀਰਾ ਬਹੁਤ ਮਨ ਨੂੰ ਦੁੱਖ ਲੱਗਿਆ। ਚੇਤਾਵਨੀ ਆ ਕਿ ਆਉਂਦੇ ਸਮੇਂ ਦੇ ਵਿੱਚ ਆ ਜਿਹੜੇ ਕਿਸਾਨ ਸਾਡੇ ਬੀਜੇਪੀ ਨੂੰ ਤਾਂ ਘੇਰਦੇ ਘੇਰਦੇ ਸੀ ਪਿੰਡਾਂ ਦੇ ਵਿੱਚ, ਹੁਣ ਆਮ ਆਦਮੀ ਪਾਰਟੀ ਵੀ ਤਿਆਰੀ ਕਰਕੇ ਆ। ਪਹਿਲਾਂ ਵੀ ਸਰਕਾਰਾਂ ਆਉਂਦੀਆਂ ਰਹੀਆਂ ਨੇ, ਭਾਵੇਂ ਕਿ ਹਰ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਹੀ ਪੱਖ ਫੈਸਲੇ ਲੈਂਦੀ ਆ, ਪਰ ਕਦੇ ਕਿਸੇ ਸੀਐਮ ਨੇ ਇਸ ਤਰ੍ਹਾਂ ਆਪਦੀ ਪਰਜਾ ਨੂੰ, ਆਪਣੇ ਲੋਕਾਂ ਨੂੰ ਲੋਕਤੰਤਰ ਦੇ ਵਿੱਚ ਅਹਿਸਾਸ ਨਹੀਂ ਕਰਾਇਆ। ਮੈਂ ਇਹ ਮੰਨਦਾ ਕਿ ਕੁਝ ਕੁ ਦਿਨ ਪਹਿਲਾਂ ਨਾ ਇੱਕ, ਸ਼ਾਇਦ ਤੁਹਾਨੂੰ ਪਤਾ ਮੀਡੀਆ ਨੂੰ, ਇੱਕ ਰਿਪੋਰਟ ਨਸ਼ਰ ਹੋਈ ਸੀ, ਉਹਦੇ ਵਿੱਚ ਲਿਖਿਆ ਗਿਆ ਕਿ ਪੰਜਾਬ ਦੇ ਦੋ ਪਾਵਰਫੁੱਲ ਬੰਦੇ, ਉਹਦੇ ਵਿੱਚ ਇੱਕ ਪੰਜਾਬ ਦੇ ਸੀਐਮ ਨੂੰ ਕਿਹਾ ਗਿਆ, ਉਹ ਤਾਂ ਬਹੁਤ ਵਧੀਆ ਨੂੰ ਲੱਗਿਆ ਵੀ ਸੀਐਮ ਪੰਜਾਬ ਦਾ ਬਹੁਤ ਸ਼ਕਤੀਸ਼ਾਲੀ ਤੇ ਪੂਰਾ ਪਾਵਰਫੁੱਲ ਬੰਦਾ।
ਹੂੰ ਹੂੰ
ਦੂਜਾ ਨਾਲ ਜੋਗਿੰਦਰ ਸਿੰਘ ਉਗਰਾਹਾਂ ਦਾ ਜ਼ਿਕਰ ਆਇਆ। ਮੇਰੇ ਹਿਸਾਬ ਦੇ ਨਾਲ ਉਹਨਾਂ ਨੇ ਇਹ ਕਿਹਾ ਕਿ ਜੋਗਿੰਦਰ ਸਿੰਘ ਉਗਰਾਹਾਂ ਉਹ ਇਹੋ ਜਿਹੀ ਤਾਕਤ ਆ ਪੰਜਾਬ ਦੇ ਵਿੱਚ ਜਿਹਦੀ ਤਾਕਤ ਜਥੇਬੰਦੀ ਲੋਕਾਂ ਕਰਕੇ ਹਮੇਸ਼ਾ ਰਹਿੰਦੀ ਆ, ਭਾਵੇਂ ਕਿ ਸੀਐਮ ਬਦਲਿਆ ਜਾਂਦਾ। ਮੈਨੂੰ ਇਹ ਉਮੀਦ ਮਹਿਸੂਸ ਹੁੰਦਾ ਕਿ ਉਹ ਰਿਪੋਰਟ ਸੀਐਮ ਕੋਲੋਂ ਜਰੀ ਨਹੀਂ ਗਈ। ਇਹਨੇ ਉਹ ਲੋਕਾਂ ਦੇ ਵਿੱਚ ਉਹ ਲੋਕਾਂ ਦੀ ਤਾਕਤ ਜਥੇਬੰਦੀਆਂ ਦੀ, ਇਹ ਇਹਨੇ ਦੱਸਿਆ ਕਿ ਮੈਂ ਤੁਹਾਨੂੰ ਕੁਚਲ ਕੇ ਰੱਖ ਦੂੰ, ਦੱਬ ਕੇ ਰੱਖ ਦੂੰ, ਜੇਕਰ ਪਾਵਰ ਹੈਗੀ ਆ ਪੰਜਾਬ ਦੇ ਵਿੱਚ ਤਾਂ ਉਹ ਇਕੱਲੇ ਭਗਵੰਤ ਮਾਨ ਦੀ ਆ। ਪਰ ਇਹ ਭੁਲੇਖਾ ਭਗਵੰਤ ਮਾਨ ਨੂੰ, ਆਉਂਦੇ ਸਮੇਂ ਦੇ ਵਿੱਚ ਉਹਦਾ ਜਵਾਬ ਚੰਗੀ ਤਰ੍ਹਾਂ ਮਿਲੂਗਾ।
ਤੁਹਾਨੂੰ ਕੀ ਲੱਗਦਾ ਜਿਹੜੀ ਮੀਟਿੰਗ ਤੋਂ ਉੱਠ ਕੇ ਗਏ, ਇਸੇ ਇਸ ਇਹ ਕਾਰਨ ਸੀਗਾ ਮੈਨੂੰ ਉੱਠਣ ਦਾ?
ਨਹੀਂ, ਮੀਟਿੰਗ ਦੇ ਵਿੱਚੋਂ ਉੱਠਣਾ ਦੇਖੋ ਉਹ ਤਾਂ ਇੱਕ ਆਪਾਂ ਕਹਿ ਲਈਏ ਵੀ ਤਾਲੇਬਾਨੀ ਫੈਸਲੇ ਵਾਲੀ ਗੱਲ ਕਿ ਤੁਸੀਂ ਪਹਿਲਾਂ ਧਰਨਾ ਰੱਦ ਕਰੋ।
ਹੂੰ
ਦੇਖੋ, ਕੋਈ ਗੱਲਬਾਤ ਚੱਲਦੀ ਹੈ, ਧਰਨਾ ਲਾਉਣਾ ਲੋਕਤੰਤਰ ਦੇ ਵਿੱਚ ਹਰ ਬੰਦੇ ਦਾ ਅਧਿਕਾਰ ਆ। ਇਹ ਉਹੀ ਪਾਰਟੀ ਆ, ਇਹ ਉਹੀ ਪਾਰਟੀ ਆ ਨਾ ਜਿਹੜੀ ਦਿੱਲੀ ਦੇ ਅੰਦੋਲਨ ਦੇ ਵਿੱਚੋਂ ਨਿਕਲੀ ਆ, ਇਹ ਦਿੱਲੀ ਦੇ ਅੰਦੋਲਨ ਦੇ ਵਿੱਚੋਂ ਨਿਕਲੀ ਆ ਇਹ, ਤੇ ਅੱਜ ਇਹਨੂੰ ਧਰਨੇ ਬੁਰੇ ਲੱਗਣ ਲੱਗ ਗਏ। ਸੀਐਮ ਸਾਹਿਬ ਨੂੰ ਚਾਹੀਦਾ ਇਹ ਸੀ ਕਿ ਜੇ ਤੁਹਾਡੇ ਹੱਥ ਦੇ ਵਿੱਚ ਮੰਗਾਂ ਤੁਸੀਂ ਨਹੀਂ ਪੂਰੀਆਂ ਕਰ ਸਕਦੇ, ਘੱਟੋ ਘੱਟ ਤਰੀਕੇ ਸਲੀਕੇ ਤੇ ਵਤੀਰੇ ਦੇ ਨਾਲ ਚੰਗੇ ਤਰੀਕੇ ਨਾਲ ਕਿਸਾਨ ਆਗੂਆਂ ਨਾਲ ਗੱਲਬਾਤ ਕਰਦੇ। ਇਹ ਕੋਈ ਗੱਲ ਥੋੜ੍ਹੀ ਹੈ, ਗੱਲਬਾਤ ਆਪਣੀ ਚੱਲਦੀ ਆ, ਆਪਾਂ ਪਹਿਲਾਂ ਕਰੇ ਪਹਿਲਾਂ ਤੁਸੀਂ ਧਰਨਾ ਰੱਦ ਕਰੋ ਫਿਰ ਗੱਲ ਕਰੂੰ। ਇਹ ਦੇਖੋ, ਲੋਕਤੰਤਰ ਦੇ ਵਿੱਚ ਲੋਕ ਖਾਸ ਤੌਰ ਤੇ ਭਗਵੰਤ ਮਾਨ ਤੋਂ ਉਮੀਦ ਨਹੀਂ ਕਰਦੇ ਸੀਗੇ।
ਬਾਕੀ ਦੇਖੋ, ਹੁਣ ਲੋਕਾਂ ਦੀ ਕਚਹਿਰੀ 'ਚ ਆ ਗਈਆਂ ਜਥੇਬੰਦੀਆਂ।
ਅਗਲੀ ਰਣਨੀਤੀ ਕੀ ਹੋਏਗੀ ਕਿਸਾਨ ਜਥੇਬੰਦੀ?
ਜੋ ਵੀ ਸੰਯੁਕਤ ਕਿਸਾਨ ਮੋਰਚੇ ਦਾ ਕਾਲ ਹੋਊਗੀ, ਅੱਜ ਆਪਣੇ ਵਿਧਾਇਕਾਂ ਦੇ ਘਿਰਾਓ ਦੀ ਕਾਲ ਹੈਗੀ ਆ। ਇੱਕ ਗੱਲ ਜ਼ਰੂਰ ਆ, ਜਿਹੜੀ ਜਥੇਬੰਦੀਆਂ ਨੇ ਆਗੂਆਂ ਰਣਨੀਤੀ ਬਣਾ ਲਈ ਕਿ ਆਹ ਜੋ ਕਿਸਾਨਾਂ ਦੇ ਨਾਲ ਭਗਵੰਤ ਮਾਨ ਨੇ ਕੀਤਾ, ਫੜੋ ਫੜਾਈ, ਗ੍ਰਿਫਤਾਰੀਆਂ ਸ਼ੁਰੂ ਕਰ ਲਈਆਂ, ਇੱਕ ਸਿੱਧੀ ਚੇਤਾਵਨੀ ਦੇਣੀ, ਧਮਕੀ ਦੇਣੀ, ਇਹਦਾ ਜਵਾਬ ਜਥੇਬੰਦੀਆਂ ਪੂਰੇ ਤਰੀਕੇ ਨਾਲ ਤੇ ਲੋਕਤੰਤਰ ਢੰਗ ਤਰੀਕਿਆਂ ਨਾਲ ਦਿਆਂਗੇ, ਚੰਗੀ ਤਰ੍ਹਾਂ ਦਿਆਂਗੇ, ਦੱਸਾਂਗੇ ਕਿ ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਤਾਕਤ ਲੋਕਾਂ ਦੀ ਹੁੰਦੀ ਆ। ਕਿਸਾਨ ਜਥੇਬੰਦੀਆਂ ਸਾਰਿਆਂ ਦੀਆਂ ਮੰਗਾਂ ਕਰਦੀਆਂ ਨੇ, ਮੰਗਾਂ ਮੰਗਦੀਆਂ ਨੇ ਕਿ ਹਰ ਜਿਹਦੇ ਨਾਲ ਵੀ ਧੱਕਾ ਹੁੰਦਾ, ਉਹ ਉਹਦੇ ਵਿੱਚ ਵਪਾਰੀ ਵਰਗ ਵੀ ਆਉਂਦਾ, ਉਹਦੇ ਵਿੱਚ ਮਜ਼ਦੂਰ ਵੀ ਆਉਂਦਾ, ਉਹਦੇ ਵਿੱਚ ਮੁਲਾਜ਼ਮ ਵੀ ਹੁੰਦੇ ਆ। ਕਹਿਣ ਤੋਂ ਭਾਵ ਇਹ ਇੱਕ ਲੋਕਾਂ ਦਾ ਇਕੱਠ ਆ, ਸਾਡਾ ਜਮਹੂਰੀ ਹੱਕ ਆ। ਇਹ ਜਮਹੂਰੀ ਹੱਕ ਨੂੰ ਇਹਨੇ ਜਮਹੂਰੀ ਹੱਕ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਜੋ ਵੀ ਕਾਲ ਹੋਊ ਐਸਕੇਐਮ ਦੀ, ਆਪਣੇ ਸਾਹਮਣੇ ਹੀ ਆਣੀ ਉਸ ਤੋਂ ਬਾਅਦ।
ਜਿਵੇਂ ਗੱਲਬਾਤ ਹੋਈ ਸੁਣੀ ਕਿਸਾਨ ਜਥੇਬੰਦੀਆਂ ਦੀ, ਉਹਨਾਂ ਨੇ ਕਿਹਾ ਕਿ ਮੰਗਾਂ ਨੂੰ ਲੈ ਕੇ ਜਿਹੜਾ ਕੀ ਹੈ ਇੱਦਾਂ ਹੀ ਸੰਘਰਸ਼ ਜਿਹੜਾ ਕੀ ਚੱਲਦਾ ਰਹੇਗਾ। ਅਗਲੀ ਕਾਲ ਜਿਹੜੀ ਕੀ ਹੈ ਜਥੇਬੰਦੀਆਂ ਵੱਲੋਂ ਇੰਤਜ਼ਾਰ ਕੀਤਾ ਜਾਏਗਾ। ਪਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ Sangowal ਦੇ ਏਰੀਏ ਦੀਆਂ, ਜਿੱਥੇ ਕਿ ਵਿਧਾਇਕ Sangowal ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਤੇ ਨਾਲ ਹੀ ਜਿਹੜਾ ਕਿ ਘਰ ਹੈ। ਤੇ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਵੀ ਤਿਆਰ ਤੈਨਾਤ ਕੀਤਾ ਹੋਇਆ ਤੇ ਸਿਕਿਉਰਿਟੀ ਪ੍ਰਬੰਧ ਵੀ ਜਿਹੜੇ ਕੀ ਹੈ ਤੈਨਾਤ ਕੀਤੇ ਹੋਏ ਨੇ, ਤਾਂ ਕਿ ਜਿਹੜਾ ਇੱਥੇ ਕੋਈ ਵੀ ਜਿਹੜਾ ਕੀ ਹੈ ਸ਼ਾਂਤੀਮਈ ਨਾਲ ਜਿਹੜਾ ਕੀ ਪ੍ਰਦਰਸ਼ਨ ਹੋ ਰਿਹਾ ਵਾ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Sangowal ਘਰ ਦੀ, ਵਿਧਾਇਕ Sangowal ਘਰ ਦੇ ਬਾਹਰ ਦੀਆਂ, ਜਿੱਥੇ ਕਿ ਅੱਜ ਕਿਸਾਨਾਂ ਦੇ ਵੱਲੋਂ Sangowal ਵਿਧਾਇਕ ਦਾ ਘਿਰਾਓ ਕੀਤਾ ਗਿਆ। ਜੁੜੇ ਹੋਰ ਅਪਡੇਟ ਲਈ ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।